ਘਰ ਤੋਂ ਬਰਾਤ ਲੈ ਕੇ ਲਾੜੇ ਨਾਲ ਉਦੋਂ ਮਾੜੀ ਹੋ ਜਾਂਦੀ ਹੈ ਜਦੋਂ ਘਰ ਤੋਂ ਬਰਾਤ ਲੈ ਕੇ ਚਾਵਾਂ ਨਾਲ ਚੱਲਦਾ ਹੈ ਅਤੇ ਜਿੱਥੇ ਬਰਾਤ ਪਹੁੰਚਦੀ ਹੈ ਤੇ ਉੱਥੇ ਇੱਕ ਪਾਸੇ ਤਾਂ ਕਿਤੇ ਨਾ ਕਿਤੇ ਲਾੜੇ ਦੇ ਮਨ ਵਿੱਚ, ਦਿਮਾਗ ਵਿੱਚ ਚੱਲ ਰਿਹਾ ਹੋਵੇਗਾ ਕਿ ਕਿਤੇ ਨਾ ਕਿਤੇ ਮੇਰੀਆਂ ਜੋ ਰਿਸ਼ਤੇਦਾਰ ਨੇ, ਸਾਲੀਆਂ ਨੇ, ਉਹ ਰਿਬਨ ਕਟਾਉਣ ਨੂੰ ਇੰਤਜ਼ਾਰ ਕਰ ਰਹੀਆਂ ਹੋਣਗੀਆਂ। ਤੇ ਉੱਥੇ ਹੀ ਜਦੋਂ ਸਾਰੀ ਬਰਾਤ ਜਿਹੜੀ ਆ ਉਹ ਪਹੁੰਚਦੀ ਹੈ ਟਿਕਾਣੇ ਤੇ, ਜਦੋਂ ਟਿਕਾਣੇ ਤੇ ਪਹੁੰਚ ਜਾਂਦੀ ਹੈ ਤਾਂ ਬਰਾਤ ਉਤਰਦੀ ਹੈ, ਪਰ ਉੱਥੇ ਉਹਨਾਂ ਦਾ ਸਵਾਗਤ ਕਰਨ ਦੇ ਲਈ ਅੱਗੇ ਕੋਈ ਜਦੋਂ ਨਹੀਂ ਖੜਿਆ ਹੁੰਦਾ ਤਾਂ ਲਾੜੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਇਹ ਮਾਮਲਾ ਜਿਹੜਾ ਵੱਡਾ ਸਾਹਮਣੇ ਆਇਆ ਹੈ ਮੋਗਾ ਤੋਂ। ਅੰਮ੍ਰਿਤਸਰ ਤੋਂ ਮੁੰਡਾ ਬਰਾਤ ਲੈ ਕੇ ਚੱਲਦਾ ਹੈ ਤੇ ਬੜੇ ਚਾਵਾਂ ਨਾਲ ਬਰਾਤ ਜਾਂਦੀ ਹੈ, ਪਹੁੰਚਦੀ ਹੈ ਟਿਕਾਣੇ ਤੇ, ਪਰ ਉੱਥੇ ਜਦੋਂ ਜਾ ਕੇ ਦੇਖਦੇ ਆ ਕਿ ਇੱਥੇ ਤਾਂ ਕੋਈ ਵਿਆਹ ਦਾ ਕੋਈ ਪ੍ਰੋਗਰਾਮ ਹੀ ਨਹੀਂ, ਤਾਂ ਸਾਰੇ ਹੱਕੇ ਬੱਕੇ ਰਹਿ ਜਾਂਦੇ ਆ। ਤੇ ਇਹ ਸਾਰਾ ਮਾਮਲਾ ਦੇਖ ਕੇ ਮੌਕੇ ਤੇ ਜਿਹੜੇ ਆ ਚੀਕ ਚਿਹਾੜਾ ਤੱਕ ਪੈ ਜਾਂਦਾ ਹੈ, ਕਿਉਂਕਿ ਜੋ ਲਾੜੇ ਦੀ ਭਰਜਾਈ ਸੀ ਉਸ ਨੇ ਇਹ ਰਿਸ਼ਤਾ ਕਰਾਇਆ ਸੀ ਅਤੇ ਉਸ ਦੀ ਅੱਗੇ ਮਮੇਰੀ ਜਿਹੜੀ ਆ ਭੈਣ ਸੀਗੀ ਭਰਜਾਈ ਦੀ, ਤਾਂ ਉਹਦੇ ਨਾਲ ਰਿਸ਼ਤਾ ਹੋਇਆ ਸੀਗਾ। ਪਰ ਅੱਜ ਜਦੋਂ ਵਿਆਹ ਦਾ ਦਿਨ ਆਇਆ, ਵਿਆਹ ਦੇ ਲਈ ਲਾੜਾ ਘਰ ਤੋਂ ਨਿਕਲਿਆ, ਘਰ ਤੋਂ ਤਾਂ ਉਹ ਬੜੇ ਖੁਸ਼ੀਆਂ ਨਾਲ, ਚਾਵਾਂ ਨਾਲ ਚੱਲਦਾ ਹੈ, ਬੜੇ ਜਿਹੜੇ ਢੋਲ ਢਮੱਕੇ ਵਜਾਏ ਜਾਂਦੇ ਆ, ਪਰ ਜਦੋਂ ਲਾੜੀ ਦੇ ਪਿੰਡ ਜਾ ਕੇ ਘਰ ਅੱਗੇ ਜਿਹੜੇ ਆ ਬਰਾਤ ਢੁਕਦੀ ਆ ਤਾਂ ਉੱਥੇ ਪਤਾ ਲੱਗਦਾ ਕਿ ਇੱਥੇ ਤਾਂ ਕੋਈ ਵਿਆਹ ਹੀ ਨਹੀਂ। ਜਿੱਥੇ ਚੱਲਦੇ ਆ ਸਾਰੇ ਹੈਰਾਨ ਰਹਿ ਜਾਂਦੇ ਆ ਤੇ ਉੱਥੇ ਮੌਕੇ ਤੇ ਜਿਹੜੇ ਆ ਕਾਫੀ ਰੌਲਾ ਰੱਪਾ ਪੈ ਜਾਂਦਾ, ਕਾਫੀ ਰੋਂਦੀਆਂ ਹੋਈਆਂ ਜਿਹੜੀਆਂ ਆਵਾਜ਼ਾਂ ਵੀ ਆਉਂਦੀਆਂ ਨੇ ਅਤੇ ਪਰਿਵਾਰ ਵੱਲੋਂ ਵੱਡੇ ਦੋਸ਼ ਆ ਜਿਹੜੇ ਲਗਾ ਦਿੱਤੇ ਜਾਂਦੇ ਆ। ਤੇ ਜਾਣਕਾਰੀ ਮਿਲੀ ਹੈ ਕਿ ਲਾੜੇ ਦੀ ਵਿਚੋਲਣ ਭਰਜਾਈ ਨੇ ਦੱਸਿਆ ਕਿ ਮੇਰੇ ਮਾਮਾ ਜੀ ਦੀ ਬੇਟੀ ਸੀ ਜੋ ਕਿ ਯੂਕੇ ਰਹਿੰਦੇ ਸੀ, ਪਰਿਵਾਰ ਮੌਕੇ ਤੇ ਆਇਆ ਸੀ। ਉਹਨਾਂ ਕਿਹਾ ਕਿ ਮੇਰਾ ਫੋਨ ਤੇ ਪਹਿਲਾਂ ਬਹੁਤ ਕੰਟੈਕਟ ਹੁੰਦਾ ਸੀ ਤੇ ਉਹਨਾਂ ਨੇ ਕਿਹਾ ਹੈ ਕਿ ਮੋਗਾ ਰਾਇਲ ਪੈਲਸ ਬਰਾਤ ਲੈ ਕੇ ਆ ਜਾਓ। ਅਸੀਂ ਬਰਾਤ ਲੈ ਕੇ ਪਹੁੰਚੇ ਤਾਂ ਇੱਥੇ ਕੋਈ ਵੀ ਉਹਨਾਂ ਦਾ ਪਰਿਵਾਰਕ ਮੈਂਬਰ ਨਹੀਂ ਮਿਲਿਆ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਫੋਨ ਇੰਨਾ ਕੁ ਜਿਹੜਾ ਭਾਰੂ ਪੈ ਗਿਆ ਇੱਕ ਲਾੜੇ ਦੀ ਜ਼ਿੰਦਗੀ ਤੇ ਕਿ ਕਿਤੇ ਨਾ ਕਿਤੇ ਚਾਵਾਂ ਵਾਲੇ ਦਿਨ ਉਸ ਨੂੰ ਜੇ ਉਦਾਸ ਹੋਣਾ ਪਿਆ, ਜਿਹੜਾ ਸੋਗਮਈ ਲਹਿਰ ਚ ਉਹਨੂੰ ਆਉਣਾ ਪਿਆ। ਤਾਂ ਇੱਕ ਫੋਨ ਦੀ ਗਲਤੀ ਨੇ ਕਿਤੇ ਨਾ ਕਿਤੇ ਜਿਹੜਾ ਵੱਡਾ ਇਹ ਮਾਮਲਾ ਸਾਹਮਣੇ ਲਿਆ ਕੇ ਰੱਖ ਦਿੱਤਾ। ਤਾਂ ਉੱਥੇ ਹੀ ਇੱਥੇ ਵੱਡੇ ਸਵਾਲ ਇਹ ਵੀ ਖੜੇ ਹੋ ਰਹੇ ਆ ਕਿ ਆਖਰਕਾਰ ਲਾੜੇ ਦੇ ਪਰਿਵਾਰ ਨੇ ਪਹਿਲਾਂ ਕਿਉਂ ਨਹੀਂ ਕੋਈ ਅੱਗੇ ਬੰਦਾ ਭੇਜਿਆ, ਕਿਉਂ ਨਹੀਂ ਪਹਿਲਾਂ ਪਤਾ ਕਰਿਆ ਕਿ ਅੱਗੇ ਵਿਆਹ ਦਾ ਹੈ ਪ੍ਰੋਗਰਾਮ ਜਾਂ ਨਾ। ਹਾਲਾਂਕਿ ਇੱਕ ਬਾਅਦ ਚ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ, ਪਰ ਕਿਤੇ ਨਾ ਕਿਤੇ ਇੱਕ ਨੌਜਵਾਨ ਨਾਲ ਵੱਡਾ ਧੋਖਾ ਹੋਇਆ, ਵੱਡੀ ਜਿਹੜੀ ਆ ਧੋਖੇਧੜੀ ਦਾ ਧੋਖਾਧੜੀ ਦਾ ਇਹ ਮਾਮਲਾ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਨੌਜਵਾਨ ਹੈ ਇੱਕ ਬਰਾਤ ਲੈ ਕੇ ਚੱਲਦਾ, ਸਵੇਰੇ ਬੜੇ ਚਾਵਾਂ ਨਾਲ ਜਿਹੜੇ ਆ ਬਰਾਤ ਆਂਦੀ ਹੈ, ਤਾਂ ਤਿਆਰ ਹੁੰਦੀ ਆ ਬਰਾਤ, ਸਾਰਾ ਪਰਿਵਾਰ ਚੜ੍ਹਦਾ ਹੈ ਤੇ ਉੱਥੇ ਹੀ ਜਦੋਂ ਅੱਗੇ ਜੇ ਜਿੱਥੇ ਪਹੁੰਚਦੀ ਹੈ ਬਰਾਤ, ਮੋਗੇ 'ਚ ਇਹ ਬਰਾਤ ਜਾਣੀ ਸੀ ਤੇ ਮੋਗੇ ਦੇ ਤਾਂ ਪਿੰਡ 'ਚ ਜਦੋਂ ਇਹ ਬਰਾਤ ਗਈ ਤਾਂ ਉੱਥੇ ਪਤਾ ਲੱਗਿਆ ਕਿ ਇੱਥੇ ਕੋਈ ਵਿਆਹ ਹੀ ਨਹੀਂ। ਤਾਂ ਇਸ ਦੇ ਚੱਲਦਿਆਂ ਸਾਰਾ ਪਰਿਵਾਰ ਹੱਕਾ ਬੱਕਾ ਰਹਿ ਗਿਆ ਤੇ ਸਾਰੇ ਪਰਿਵਾਰ ਦੇ ਜਿਹੜੇ ਆ ਰੋਣਾ ਆ ਜਾਂਦਾ ਹੈ ਤੇ ਭਰਜਾਈ ਵੀ ਜਿਹੜੀ ਆ ਮੌਕੇ ਤੇ ਰੋਣ ਲੱਗਦੀ ਹੈ ਕਿ ਮੇਰੇ ਨਾਲ ਹੋਇਆ ਕੀ ਹੈ, ਕਿ ਇੱਕ ਪਾਸੇ ਤਾਂ ਮੈਂ ਬੜੇ ਚਾਵਾਂ ਨਾਲ ਇਹ ਰਿਸ਼ਤਾ ਕਰਾਇਆ ਸੀਗਾ, ਮੈਨੂੰ ਜਿੱਥੇ ਮੁੰਦਰੀ ਪੈਣੀ ਸੀ ਅੱਜ, ਪਰ ਅੱਜ ਗਾਲਾਂ ਪੈਣ ਲੱਗ ਗਈਆਂ, ਉਲਟਾ ਹੋਰ ਹੀ ਕੰਮ ਹੋ ਗਿਆ। ਤਾਂ ਕਾਫੀ ਜਿਹੜਾ ਮਾਹੌਲ ਗਰਮ ਹੋ ਜਾਂਦਾ, ਕਾਫੀ ਇੱਥੇ ਮਾਮਲਾ ਗਰਮਾ ਜਾਂਦਾ। ਇਹ ਮਾਮਲਾ ਇੰਨਾ ਕੁ ਗਰਮਾਉਂਦਾ ਕਿ ਪੁਲਿਸ ਥਾਣੇ ਤੱਕ ਗੱਲ ਪਹੁੰਚ ਗਈ ਹੈ, ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਹਾਲਾਂਕਿ ਇਸ ਵਿੱਚ ਪੁਲਿਸ ਦਾ ਹਾਲੇ ਤੱਕ ਬਿਆਨ ਸਾਹਮਣੇ ਨਹੀਂ ਆਇਆ ਕਿ ਕੀ ਕਾਰਵਾਈ ਹੋਈ ਹੈ, ਕੀ ਕੁਝ ਹੋਏਗਾ, ਪਰ ਕਿਤੇ ਨਾ ਕਿਤੇ ਇੱਕ ਲਾੜੇ ਨਾਲ ਬੜਾ ਜਿਹੜਾ ਧੋਖਾ ਜਾਂ ਜੱਗੋ ਤੇਰਵੀਂ ਕਹਿ ਸਕਦੇ ਹੋ ਕਿ ਹੋ ਗਈ ਹੈ, ਕਿ ਇੱਕ ਚਾਵਾਂ ਨਾਲ ਲਾੜੇ ਨੇ ਤਿਆਰੀ ਕੀਤੀ ਕਿ ਅੱਜ ਮੇਰਾ ਵਿਆਹ ਹੈ, ਬੜੇ ਚਾਵਾਂ ਨਾਲ ਜਿਹੜੇ ਆ ਤਿਆਰ ਹੋ ਕੇ ਘਰ ਤੋਂ ਸਾਰੀ ਪਰਿਵਾਰ ਚੱਲਦਾ ਹੈ, ਪਰ ਅੱਗੇ ਜਦੋਂ ਜਿੱਥੇ ਬਰਾਤ ਢੁਕਦੀ ਆ ਤਾਂ ਉੱਥੇ ਪਤਾ ਲੱਗਦਾ ਕਿ ਉੱਥੇ ਕੋਈ ਵਿਆਹ ਨਹੀਂ ਹੈ ਤੇ ਉਹਨਾਂ ਦਾ ਕੋਈ ਸਵਾਗਤ ਕਰਨ ਵਾਲਾ ਨਹੀਂ ਹੈ। ਜਿਸ ਦੇ ਚੱਲਦਾ ਇਹ ਵੀ ਜਾਣਕਾਰੀ ਮਿਲੀ ਹੈ ਕਿ ਉੱਥੇ ਮੌਕੇ ਤੇ ਗਵਾਂਢੀਆਂ ਨੂੰ ਜਿਹੜੀ ਆ ਫੋਟੋਆਂ ਤਸਵੀਰਾਂ ਦਿਖਾ ਦਿਖਾ ਕੇ ਪੁੱਛਿਆ ਗਿਆ ਕਿ ਤੁਸੀਂ ਇਹ ਕੁੜੀ ਦੇਖੀ ਹੈ, ਤੁਸੀਂ ਇਹਨੂੰ ਮਿਲੇ ਹੋ, ਪਰ ਮੌਕੇ ਤੇ ਪਤਾ ਲੱਗਦਾ ਕਿ ਅਸੀਂ ਤਾਂ ਇਸ ਨੂੰ ਜਾਣਦੇ ਤੱਕ ਨਹੀਂ। ਤਾਂ ਇਹ ਮਾਮਲੇ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਤੇ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ ਉਹ ਵੀ ਸੁਣ ਲੈਂਦੇ ਹਾਂ।
ਤੁਸੀਂ ਕੋਈ ਰਿਸ਼ਤਾ ਕਰਵਾਇਆ ਸੀ ਆਪਦੇ ਦਿਓਰ ਦਾ?
ਹਾਂਜੀ।
ਕੌਣ ਸੀ ਲੜਕੀ ਜੀ ਉਹ?
ਮਾਮਾ ਜੀ ਦੀ ਬੇਟੀ ਸੀ ਮੇਰੇ ਦੀ, ਮੰਮੀ ਦੇ ਚਾਚਾ ਜੀ ਦੀ ਦੋਹਤੀ।
ਕਿੱਥੇ ਰਹਿੰਦੇ ਜੀ ਉਹ? ਕਿੱਥੇ ਰਹਿੰਦੇ ਸੀ ਜੀ ਉਹ?
ਉਹ ਮੋਗੇ, ਉਹਦਾ ਯੂਕੇ ਰਹਿੰਦੇ ਆ ਤੇ ਮੋਗੇ ਦੇ ਆ।
ਤੇ ਕੀ ਗੱਲ ਬਣੀ ਵੀ ਤੁਸੀਂ ਬਰਾਤ ਲੈ ਕੇ ਆਏ?
ਗੱਲ ਭਾਜੀ ਕੁਛ ਨਹੀਂ ਬਣੀ। ਪਹਿਲਾਂ ਮੇਰੇ ਨਾਲ ਫੋਨ ਤੇ ਸਾਰਾ ਕੁਝ ਕਨੈਕਟ ਹੁੰਦਾ ਸੀਗਾ। ਮੈਨੂੰ ਕਹਿੰਦੀ ਕਿ ਰਾਇਲ ਪੈਲਸ ਆ ਮੋਗੇ, ਬਰਾਤ ਲੈ ਕੇ ਪਹੁੰਚ ਜਾਓ। ਮੈਂ ਬਰਾਤ ਲੈ ਕੇ ਪਹੁੰਚੀ ਆ ਤੇ ਇੱਥੇ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਹੈਗਾ।
ਤੇ ਕੀ ਨੁਕਸਾਨ ਹੋਇਆ ਤੁਹਾਡਾ ਅੱਜ?
ਨੁਕਸਾਨ ਭਾਜੀ ਮੇਰਾ ਬਹੁਤ ਹੋਇਆ, ਮੇਰਾ ਘਰ ਵੀ ਟੁੱਟ ਗਿਆ। ਉਲਟਾ ਮੈਂ ਸਾਰਿਆਂ ਦੀ ਗੱਲਾਂ ਬਾਤਾਂ ਵੀ ਸੁਣਦੀ।
ਅੱਛ- ਨਹੀਂ ਤੇ ਉਹ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਨਹੀਂ ਜਦੋਂ ਤੁਸੀਂ ਬਰਾਤ ਲੈ ਕੇ ਤੁਰੇ ਕੱਲ ਜਾਂ ਅੱਜ ਕੋਈ ਗੱਲਬਾਤ?
ਨਹੀਂ ਭਾਜੀ, ਕੱਲ ਮੇਰੇ ਨਾਲ ਗੱਲ ਹੋਈ ਆ। ਮੈਨੂੰ ਕਹਿੰਦੇ ਅਸੀਂ ਆਹ ਕੁਝ ਕਰ ਲਿਆ, ਅਸੀਂ ਆਹ ਕੁਝ ਕਰ ਲਿਆ। ਮੈਂ ਸਾਰਾ ਕੁਝ ਉਹਨਾਂ ਦੇ ਵਿਸ਼ਵਾਸ ਤੇ ਲੈ ਕੇ ਤੁਰੀ ਆਂ।
ਤੇ ਤੁਸੀਂ ਪਹਿਲਾਂ ਹੁਣ ਤੋਂ ਜਿਸ ਤਰ੍ਹਾਂ ਕਹਿੰਦੇ ਵੀ ਤੁਹਾਨੂੰ ਘਰ ਨਹੀਂ ਪਤਾ, ਤੁਸੀਂ ਪਹਿਲਾਂ ਕਦੀ ਉਹਨਾਂ ਦੇ ਘਰ ਨਹੀਂ ਆਏ ਸੀ?
ਨਹੀਂ ਭਾਜੀ, ਮੈਂ ਕੁਆਰੀ ਹੁੰਦੀ ਆਈ ਸੀਗੀ, ਬਹੁਤ ਟਾਈਮ ਪਹਿਲਾਂ ਆਈ ਸੀਗੀ ਮੈਂ, ਪਰ ਹੁਣ ਨਹੀਂ ਮੈਂ ਆਈ ਸੀਗੀ। ਮੈਨੂੰ ਵਿਸ਼ਵਾਸ ਸੀਗਾ ਵੀ ਹਾਂ ਠੀਕ ਆ, ਮੇਰੇ ਆਪਣੇ।
ਹੁਣ ਤੁਸੀਂ ਇਹ ਰਿਸ਼ਤਾ ਜਿਹੜਾ ਹੋਇਆ ਫੋਨ ਦੀਆਂ ਗੱਲਾਂ 'ਚ ਹੀ ਹੋਇਆ ਸੀ?
ਹਾਂਜੀ, ਫੋਨ ਦੀਆਂ ਗੱਲਾਂ 'ਚ ਹੋਇਆ ਸੀਗਾ।
ਕੋਈ ਪੈਸਾ ਧੇਲਾ ਵੀ ਲੈਣ ਦੇਣ ਹੋਇਆ ਸੀ?
ਨਹੀਂ ਜੀ ਭਾਜੀ, ਕੋਈ ਨਹੀਂ ਹੋਇਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਮੰਗ ਭਾਜੀ ਅਸੀਂ ਇਨਸਾਫ ਚਾਹੁੰਦੀ ਮੈਂ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਡਾ ਸਹੁਰਾ ਪਰਿਵਾਰ ਕਹਿੰਦਾ ਵੀ ਇਹਦੇ 'ਚ ਤੁਹਾਡੀ ਰਲਾ ਬਿਲੰਬ ਨਹੀਂ ਭੁਗਤਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਭਾਜੀ ਦੱਸ, ਮੇਰੀ ਗੱਲ ਭੁਗਤਣ ਦੀ ਤਾਂ ਮੈਂ ਆਪਣੇ ਦਿਓਰ ਨੂੰ ਵਿਆਹੁਣ ਆਉਂਦੀ। ਇਹ ਤਾਂ ਸਾਰੇ ਕਾਨੂੰਨ ਵੀ ਇਨਸਾਫ ਦੇ ਸਕਦਾ ਆ।
ਹੁਣ ਤੁਹਾਡਾ ਸਹੁਰਾ ਪਰਿਵਾਰ ਕੀ ਕਹਿ ਰਿਹਾ ਤੁਹਾਨੂੰ?
ਮੈਨੂੰ ਭਾਜੀ, ਮੈਨੂੰ ਮੇਰੇ ਨਾਲ ਅੱਜ ਕੋਈ ਗੱਲ ਹੀ ਨਹੀਂ ਹੈਗੀ। ਇਹਨਾਂ ਨੂੰ ਪਤਾ ਹੋਊਗਾ ਕੀ ਕਹਿਣਾ ਚਾਹੁੰਦੇ ਆ। ਜੋ ਭਾਜੀ ਇਹ ਚਾਹੁੰਦੇ ਆ ਉਹ ਉਹ- ਉਹ ਇਹ ਆਪਣੇ ਹਿਸਾਬ ਨਾਲ ਦੱਸਦੇ ਆ।
ਨਹੀਂ, ਜਦੋਂ ਥੋੜੀ ਦੇਰ ਪਹਿਲਾਂ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਸੀ ਵੀ ਤੁਸੀਂ ਕਿਹਾ ਮੇਰਾ ਵੀ ਘਰ ਟੁੱਟ ਗਿਆ।
ਹਾਂਜੀ, ਟੁੱਟ ਗਿਆ, ਟੁੱਟ ਗਿਆ ਭਾਜੀ ਮੇਰਾ ਘਰ ਤਾਂ। ਮੇਰੇ ਮੇਰੇ ਮੇਰਾ ਕਿਸੇ ਨੇ ਨੀ ਤੋੜਿਆ, ਮੇਰੇ ਮਾ- ਮਾਮੇ ਨੇ ਤੇ ਮਾਸੀਆਂ ਨੇ ਤੋੜਿਆ ਮੇਰਾ ਘਰ, ਮੇਰਾ ਕਿਸੇ ਨੇ ਨਹੀਂ ਤੋੜਿਆ।
ਤੁਸੀਂ ਪਿੱਛੋਂ ਕਿੱਥੋਂ ਰਹਿਣ ਵਾਲੇ ਜੀ?
ਮੈਂ ਪਿੱਛੋਂ ਜਲੰਧਰ ਤੋਂ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਜਿਹੜਾ ਇਹਨਾਂ ਨਾਲ ਇਦਾਂ ਦਾ ਭਾਣਾ ਵਰਤਿਆ ਤੁਹਾਡੇ ਸਹੁਰਾ ਪਰਿਵਾਰ ਨਾਲ?
ਮੈਂ ਭਾਜੀ, ਮੈਂ ਕਹਿੰਦੀ ਵੀ ਜੋ ਜੋ ਬਣਦਾ ਆ, ਜੋ ਇਹਨਾਂ ਦਾ ਹੋਇਆ, ਮੈਂ ਦੇਣਦਾਰ ਹਾਂ, ਪਰ ਮੈਂ ਉਸ ਘਰ 'ਚ ਵਸਣਾ ਆ।
ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਭਾਜੀ ਵੇਖੋ, ਰਿਸ਼ਤਾ ਤੇ ਚਲੋ ਕਰਵਾਇਆ। ਹਾਂਜੀ, ਮੇਰੀ ਵਾਈਫ ਨੇ ਰਿਸ਼ਤਾ ਕਰਾਇਆ ਆਪਣੀ ਸਭ ਮੇਰੀ ਸਾਲੀ ਦੇ ਨਾਲ, ਮਾਮਾ ਜੀ ਦੀ ਬੇਟੀ ਸੀ।
ਕਿੰਨੇ ਬੰਦੇ ਬਰਾਤ ਲੈ ਕੇ ਆਏ ਤੁਸੀਂ ਅੱਜ?
ਅਸੀਂ ਛੇ ਗੱਡੀਆਂ, ਤੀਹ ਤੋਂ ਪੈਂਤੀ ਦੇ ਲੱਖ ਬੰਦੇ ਆਏ ਆ। ਠੀਕ ਹੈ ਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਹੋਇਆ ਤੁਹਾਡੇ ਨਾਲ?
ਭਾਜੀ, ਇੱਥੇ ਆ ਕੇ ਦੇਖਦੇ ਆ, ਰਵਾਇਲ ਪੈਸਲ ਕੀਤਾ, ਪੈਲਸ ਕੀਤਾ ਸੀ, ਉੱਥੇ ਗਏ, ਉੱਥੇ ਵੀ ਕੁਛ ਨਹੀਂ। ਤੇ ਗੁਰਦਾਰੇ ਗਿਆ, ਗੁਰਦਾਰੇ ਵੀ ਗਏ, ਦੋ ਤਿੰਨ ਗੁਰਦਾਰੇ ਵੇਖੇ, ਉੱਥੇ ਵੀ ਕੁਛ ਨਹੀਂ। ਉਹਨਾਂ ਨੇ ਫੋਨ ਕੀਤਾ, ਸਾਡੇ ਮੋਹਰ ਬੰਦੇ ਨੇ ਕੀਤਾ, ਉਹ ਆਂਦੇ ਵੀ ਨਹੀਂ, ਕੁਛ ਹੈ ਹੀ ਨਹੀਂ।
ਤੁਹਾਡੇ ਮਿਸੇ ਕਹਿੰਦੇ ਆ ਵੀ ਹੁਣ ਸਾਡੇ ਘਰ 'ਚ ਤਕਰਾਰ ਹੋ ਗਈ ਆ।
ਹਾਂਜੀ।
ਤੁਹਾਡੇ ਮਿਸੇ ਕਹਿੰਦੇ ਸਾਡੇ ਘਰ 'ਚ ਤਕਰਾਰ ਹੋ ਗਈ, ਕਿਸ ਗੱਲ ਨੂੰ ਲੈ ਕੇ?
ਬਿਲਕੁਲ ਜੀ, ਹੋ ਗਈ ਹੈ। ਦੇਖੋ, ਜੇ ਛੋਟੇ ਦਾ ਨਹੀਂ ਹੋਣਾ ਤੇ ਫਿਰ ਆਪਾਂ ਦੇਖੋ, ਇਹਨਾਂ ਨੇ ਰਿਸ਼ਤਾ ਦਿੱਤਾ, ਆਪਾਂ ਤਾਂ ਕੋਈ ਜ਼ਬਰਦਸਤੀ ਤੇ ਕੀਤਾ ਨਹੀਂ।
ਕੋਈ ਪੈਸੇ ਧੇਲੇ ਦੀ ਠੱਗੀ ਤਾਂ ਨਹੀਂ ਵੱਜੀ ਤੁਹਾਡੇ ਨਾਲ?
ਭਾਈ, ਹੁਣ ਤੱਕ ਤਾਂ ਰੁਪਈਆ ਪੰਜ ਲੱਖ ਤੁਹਾਡਾ ਲੱਗ ਗਿਆ।
ਕਿਸ ਚੀਜ਼ ਤੇ ਲੱਗ ਗਏ ਪੰਜ ਲੱਖ ਰੁਪਇਆ?
ਭਾਜੀ, ਪਹਿਲੋਂ ਮੇਰੇ ਵਿਆਹ ਤੇ ਲੱਗਾ, ਉਸ ਤੋਂ
ਉਹ ਨਹੀਂ ਜੀ, ਆਹ ਅੱਜ ਇਸ ਵਿਆਹ ਦੀ ਗੱਲ ਕਰੋ।
ਅੱਛਾ ਜੀ, ਇਹ- ਇਹ ਤੋਂ ਤੁਹਾਡੇ ਸਾਹਮਣੇ ਹੈ ਜੀ, ਇਹ ਗੱਡੀਆਂ ਆਈਆਂ, ਘਰ ਵੀ ਪ੍ਰੋਗਰਾਮ ਤਿੰਨ ਚਾਰ ਦਿਨ ਤੋਂ, ਪੰਜ ਦਿਨ ਤੋਂ ਪਹਿਲਾਂ ਚੱਲ ਰਿਹਾ ਵਾ।
ਹਾਂ।
ਚੱਕ ਮੇਰੇ ਗਏ ਆ, ਦਸ ਪੰਜਾਹ ਹਜ਼ਾਰ ਦਾ ਗਿਆ, ਦਸ ਹਜ਼ਾਰ ਦਾ ਗਿਆ, ਸਾਢੇ ਬਾਰਾਂ ਹਜ਼ਾਰ ਦਾ ਗਿਆ, ਮੇਰਾ ਮੇਰਾ ਚੱਕ ਗਿਆ ਖੁਦ ਦਾ।
ਹੁਣ ਕਿੰਨੀਆਂ ਗੱਡੀਆਂ ਲੈ ਕੇ ਆਏ ਸੀ ਤੁਸੀਂ?
ਛੇ ਗੱਡੀਆਂ ਆਈਆਂ ਭਾਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਇਹ ਮੰਗਿਆ ਭਾਜੀ ਵੀ ਮੈਨੂੰ ਇਨ- ਇਨਸਾਫ ਚਾਹੀਦਾ ਵਾ। ਇਨਸਾਫ ਇਹੋ ਚਾਹੀਦਾ ਵੀ ਜੇ ਬਹੁਤੇ ਜ਼ਿਆਦਾ ਸਾਡੇ ਨਾਲ ਕੁੜੀ ਤੋੜ ਦੇਣ।
ਹਾਂਜੀ, ਕੀ ਨਾਮ ਹੈ ਸਰਦਾਰ ਜੀ?
ਮੇਰਾ ਸਰਜੀਤ ਸਿੰਘ ਨਾਮ ਜੀ।
ਕਿੱਥੋਂ ਰਹਿਣ ਵਾਲੇ ਆ ਜੀ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਤੇ ਅੱਜ ਤੁਸੀਂ ਮੋਗੇ ਚੌਂਕ ਦੇ ਵਿੱਚ ਪੱਚੀ ਤੀਹ ਮੈਂਬਰ ਖੜੇ ਹੋ।
ਹਾਂਜੀ।
ਰੌਲਾ ਪੈ ਰਿਹਾ, ਬਹੁਤ ਰਸ਼ ਹੈ, ਕੀ ਕਾਰਨ ਬਣਿਆ?
ਅਸੀਂ ਇੱਥੇ ਮੁੰਡਾ ਵਿਆਹੁਣ ਆਏ ਹਾਂ।
ਕਿਹੜੀ ਜਗ੍ਹਾ ਵਿਆਹ ਹੋਣਾ ਸੀ ਜੀ?
ਹਾਂਜੀ।
ਕਿੱਥੇ ਵਿਆਹੁਣ ਆਏ ਆ?
ਅੱਜ ਸਾਡੀ ਨੂੰਹ ਮਨਪ੍ਰੀਤ ਕੋਲ, ਉਹਨੇ ਰਿਸ਼ਤਾ ਕਰਾਇਆ ਆਪਣੇ ਦਿਓਰ ਦਾ, ਮਾਮੇ ਦੀ ਕੁੜੀ ਦਾ।
ਤੇ ਕੀ ਕਾਰਨ ਬਣਿਆ ਜਿਹੜਾ ਫਿਰ ਹੁਣ ਤੁਸੀਂ ਇੱਥੇ?
ਨਾ ਸਾਨੂੰ ਉਹਦਾ ਪੈਲਸ ਲੱਭਣਾ, ਸਾਨੂੰ ਉਹਦਾ ਘਰ ਲੱਭਣ ਡਿਆ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਾ ਉਹਨੂੰ ਨਹੀਂ ਪਤਾ ਘਰ ਕਿੱਥੇ ਹੈਗਾ, ਕਿੱਥੇ ਨਹੀਂ।
ਹੁਣ ਕੀ ਕਾਰਵਾਈ ਕਰਨਾ ਚਾਹੁੰਦੇ ਹੋ ਤੁਸੀਂ?
ਮੈਂ ਤੁਹਾਨੂੰ ਕੀ ਦੱਸ ਸਕਦਾ, ਤੁਸੀਂ ਤੁਸੀਂ ਵੇਖ ਲਓ, ਕਿੱਥੋਂ ਘਰ ਵੀ ਸੰਜੀ ਪਾ।